ਜਿਹੜੇ ਵੀ ਬੱਚਿਆਂ ਨੇ ਸੁਪਨਾ ਵੇਖਿਆ ਹੈ ਜਾਂ ਜਿਹੜੇ ਵੀ ਬੱਚੇ ਹੁਣ ਵੀ ਸੁਪਨਾ ਵੇਖ ਰਹੇ ਨੇ IAS, IPS ਜਾਂ IRS ਬਣਨ ਦਾ, ਉਹਨਾਂ ਨੇ 25 ਮਈ ਨੂੰ 2025 ਦਾ UPSC prelims attempt ਕੀਤਾ ਸੀ, ਜਿਹਦਾ ਰਿਜ਼ਲਟ ਅੱਜ ਆਊਟ ਹੋ ਚੁੱਕਿਆ ਹੈ। ਜੀ ਹਾਂ, ਹੁਣੀ ਹੁਣੀ ਮੈਂ ਤੁਹਾਨੂੰ ਦਿਖਾਊਂਗਾ ਕਿ ਦੇਖੋ, ਇਹ ਜਿਹੜਾ ਰਿਜ਼ਲਟ ਹੈ, ਧਿਆਨ ਨਾਲ ਦੇਖਿਓ। This is the PDF. Date ਦੇਖੋ ਜੀ, ਅੱਜ ਦੀ ਤਰੀਕ ਦਿੱਤੀ ਹੋਈ ਹੈ 11 ਜੂਨ 2025। ਪੇਪਰ ਕਦੋਂ ਹੋਇਆ ਸੀ? 25 ਮਈ ਨੂੰ, ਦਿਨ ਐਤਵਾਰ ਨੂੰ। ਦੋ ਪੇਪਰ ਹੋਏ ਸੀਗੇ। ਪਹਿਲਾ ਪੇਪਰ ਸੀਗਾ GS1 ਦਾ, ਦੂਸਰਾ ਪੇਪਰ ਸੀਗਾ CSAT ਦਾ। ਪਹਿਲੀ ਗੱਲ, ਇਸ PDF ਵਿੱਚ ਆਪਣਾ ਨਾਮ ਹੱਲੇ ਤੱਕ ਨਹੀਂ ਆਇਆ। roll number ਵਾਲੀ PDF ਆਈ ਹੈ, ਨਾਮ ਵਾਲੀ PDF ਅਲੱਗ ਤੋਂ ਆ ਜਾਏਗੀ। roll number ਵਾਲੀ PDF ਵਿੱਚ ਕੰਟਰੋਲ F ਦਬਾ ਕੇ ਜਾਂ ਜੇ ਤੁਸੀਂ PC ਤੋਂ ਕਰ ਰਹੇ ਹੋ, PC ਤੋਂ ਤੇ ਬਈ ਉੱਪਰ ਤੁਸੀਂ ਲਿਖ ਹੀ ਦਿਓ, ਠੀਕ ਹੈ ਜੀ, ਨਾਰਮਲੀ ਸਰਚ ਹੋ ਜਾਏਗਾ। ਆਪਣਾ roll number ਸਰਚ ਕਰੋ। ਮੈਂ ਅਕਸਰ ਕਹਿਣਾ ਹੁੰਦਾ, ਇਹ ਜਿਹੜੀ 1.5 2 MB ਦੀ ਫਾਈਲ ਹੈ ਨਾ PDF ਦੀ, ਇਹਦੇ ਵਿੱਚ ਤੁਸੀਂ ਆਪਣਾ roll number ਜਦੋਂ ਪਾ ਲਓਗੇ, this will be the first of the many PDFs ਜਿਹਦੇ ਵਿੱਚ ਤੁਹਾਡਾ ਨੰਬਰ ਆਣਾ ਹੈ। ਇਸ ਤੋਂ ਬਾਅਦ ਮੇਨਸ, ਫਿਰ ਉਸ ਤੋਂ ਬਾਅਦ ਇੰਟਰਵਿਊ, ਫਿਰ ਫਾਈਨਲ ਲਿਸਟ ਵਿੱਚ ਨੰਬਰ ਆਏਗਾ। ਪਰ ਉਹ ਤੇ ਉਹਨਾਂ ਦੀ ਗੱਲ ਹੋ ਗਈ ਜਿਹੜੇ ਨਾ 0.1% ਬੱਚੇ ਨੇ ਜਿਨ੍ਹਾਂ ਦਾ ਆ ਜਾਂਦਾ ਹੈ ਨੰਬਰ, ਜਿਹੜੇ ਵਧੀਆ ਤਰ੍ਹਾਂ ਮਿਹਨਤ ਕਰ ਰਹੇ ਨੇ ਜਾਂ ਜਿਹੜੇ ਵਧੀਆ ਗਾਈਡੈਂਸ ਤੇ ਚੱਲੇ ਹੋਏ ਨੇ। ਪਰ ਉਹਨਾਂ ਦਾ ਕੀ ਜਿਹੜੇ ਬੱਚਿਆਂ ਦਾ ਇੱਥੇ ਨੰਬਰ ਨਹੀਂ ਆਇਆ, ਜਿਨ੍ਹਾਂ ਨੇ ਮਿਹਨਤ ਤੇ ਸ਼ਾਇਦ ਉਨੀ ਕੀਤੀ ਸੀ, ਜਿਨ੍ਹਾਂ ਨੇ ਟੈਸਟ ਸੀਰੀਜ਼ ਤੇ ਸ਼ਾਇਦ ਉਨੀ ਲਾਈ ਸੀ, ਪਰ ਐਂਗਜ਼ਾਇਟੀ ਕਰਕੇ ਸ਼ਾਇਦ ਕੁਝ ਗਲਤ ਕਰ ਆਏ? ਮੈਨੂੰ ਹੁਣੀ ਬਹੁਤ ਬੱਚਿਆਂ ਦੇ ਕਾਲਸ ਆਏ, ਈਵਨ ਆਪਣੇ ਹੀ ਜਿਹੜੇ ਬੈਚਸ ਦੇ ਸਟੂਡੈਂਟਸ ਹੈ, ਸਰ, CSAT ਕਰਕੇ ਲੱਗਦਾ ਹੈ ਰਹਿ ਗਿਆ ਨੰਬਰ, GS ਬਣ ਰਿਹਾ 91, ਪਰ CSAT ਵਿੱਚ ਨੰਬਰ ਬਣ ਰਹੇ ਨੇ 63, 64 ਉਹਨਾਂ ਦਾ ਰਹਿ ਗਿਆ। ਮੈਨੂੰ ਬਹੁਤ ਬਹੁਤ ਜ਼ਿਆਦਾ ਦੁੱਖ ਵੀ ਹੋਇਆ। ਪਰ ਇੱਕ ਗੱਲ ਉਸ ਬੱਚੀ ਨੇ ਮੈਨੂੰ ਹੁਣੀ ਮੈਸੇਜ ਕਰਕੇ ਪਤਾ ਕੀ ਕਹੀ? "ਸਰ, I don't care ਕਿ ਇਹਦੇ ਵਿੱਚ ਮੇਰਾ ਨੰਬਰ ਆਇਆ ਕਿ ਨਹੀਂ। ਮੈਨੂੰ ਪਤਾ ਹੈ ਕਿ ਮੇਰੀ ਜਿੰਨੀ ਆ 2-4 ਮਹੀਨੇ, 6 ਮਹੀਨੇ ਦੀ ਮਿਹਨਤ ਸੀ ਨਾ, ਉਹਦੇ ਵਿੱਚ ਸ਼ਾਇਦ ਮੇਰਾ ਨੰਬਰ ਇਸ 'ਚ ਨਾ ਆਂਦਾ, ਪਰ ਤੁਸੀਂ ਅਗਲੇ ਸਾਲ ਦੇਖਿਓ," ਕਹਿੰਦੀ, "ਅਗਲੇ ਸਾਲ ਦੁਬਾਰਾ ਇਸੀ ਮੌਕੇ ਤੇ ਆ PDF ਮੈਂ ਤੁਹਾਨੂੰ ਦਿਖਾਉਂਗੀ ਤੇ ਇਹਦੇ ਵਿੱਚ ਮੇਰਾ roll number ਹੋਏਗਾ।" ਜੇ ਤੁਸੀਂ ਵੀ ਇਹੀ ਚੀਜ਼ ਸੋਚ ਰਹੇ ਹੋ, ਜੇ ਤੁਹਾਨੂੰ ਵੀ ਲੱਗ ਰਿਹਾ ਹੈ ਕਿ ਹੁਣ ਜੋ ਹੋਣਾ ਸੀ ਹੋ ਗਿਆ, ਨਹੀਂ ਆਇਆ roll number, ਕੋਈ ਗੱਲ ਨਹੀਂ, ਅੱਗੇ ਦੀ strategy ਕਿਸ ਤਰ੍ਹਾਂ ਬਣਾਣੀ ਹੈ, ਅੱਗੇ ਦੀ strategy ਕਿਸ ਤਰ੍ਹਾਂ ਬਣਾਉਂਗੇ? ਲਓ ਜੀ, ਕਮ here. ਸਾਡਾ ਪੰਜਾਬ ਅੱਡਾ PCS 2025 ਦਾ ਚੈਨਲ ਹੈ। ਮੈਂ, ਫਤਿਹ ਸਰ, ਬਾਕੀ ਸਾਰੇ ਫੈਕਲਟੀਜ਼ ਇੱਥੇ ਰੈਗੂਲਰ ਚੀਜ਼ਾਂ ਪੋਸਟ ਕਰਦੇ ਨੇ, ਕੋਈ ਕੰਟੈਂਟ ਪੋਸਟ ਕਰ ਰਹੇ ਤੁਹਾਡੇ ਲਈ। ਇਹ PDF ਵੀ ਤੁਹਾਨੂੰ ਉੱਥੇ ਮਿਲੇਗੀ। ਪਰ ਜੇ ਤੁਸੀਂ ਸਾਡੇ ਨਾਲ ਪਰਸਨਲੀ ਗੱਲ ਕਰਨਾ ਚਾਹੁੰਦੇ ਹੋ, this is the contact number, 09266877247।
ਕਿਸੇ ਵੀ ਤਰ੍ਹਾਂ ਦੀ ਗਾਈਡੈਂਸ, ਸਰ UPSC ਹੁਣ ਲੰਘ ਗਿਆ, ਕੀ ਮੈਂ PCS focus ਕਰਾਂ ਸਿਰਫ, ਜਾਂ ਫਿਰ ਮੈਂ ਤੇ PCS ਦਾ ਫਾਰਮ ਭਰਿਆ ਹੀ ਨਹੀਂ ਸੀਗਾ, ਹੁਣ ਮੈਂ ਕੀ ਕਰਾਂ? ਸੋ ਬਈ ਇਹ ਸਾਰੇ ਹੀ ਸਵਾਲਾਂ ਦੇ ਜਵਾਬ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਕੱਲ 10:30 ਵਜੇ ਸਵੇਰੇ। ਜੁੜਨਾ ਨਾ ਭੁੱਲਿਓ। ਇੱਕ ਸਪੈਸ਼ਲ ਸੈਸ਼ਨ ਤੁਹਾਡੇ ਲਈ ਸਵੇਰੇ 10:30 AM live on this channel ਲੈ ਕੇ ਆ ਰਹੇ ਹਾਂ ਕਿ ਛੱਡ ਦੋ ਹੁਣ ਨੰਬਰ ਆਇਆ ਕਿ ਨਹੀਂ ਆਇਆ, roll number ਆਇਆ ਨਹੀਂ ਆਵੇ, ਫੋਰਗੇਟ it, ਪਰ ਅਗਲੀ ਵਾਰ ਨੰਬਰ ਕਿਸ ਤਰ੍ਹਾਂ ਲੈ ਕੇ ਆਣਾ ਹੈ, ਤੇ ਸਿਰਫ ਇੱਕ ਫਾਈਲ 'ਚ ਨਹੀਂ ਲੈ ਕੇ ਆਣਾ, ਮੇਨਸ ਵਿੱਚ ਲੈ ਕੇ ਆਣਾ ਹੈ, ਇੰਟਰਵਿਊ ਤੇ ਫਾਈਨਲ ਲਿਸਟ ਰੈਂਕ ਵਿੱਚ ਨੰਬਰ ਲੈ ਕੇ ਆਣਾ ਹੈ, ਕਿਸ ਤਰ੍ਹਾਂ ਆਏਗਾ? ਸੈਸ਼ਨ ਲੈਣ ਜਾ ਰਹੇ ਹਾਂ ਸਵੇਰੇ 10:30 ਵਜੇ, ਜ਼ਰੂਰ ਪਹੁੰਚਿਓ। ਐਂਡ ਜੇ ਕਿਸੇ ਵੀ ਫੈਕਲਟੀ ਨਾਲ ਗੱਲ ਕਰਨਾ ਚਾਹੁੰਦੇ ਹੋ, ਮੈਂ ਫਤਿਹ ਸਰ, ਕਿਸੇ ਨਾਲ ਵੀ, ਇਹ ਨੰਬਰ ਤੁਹਾਡੇ ਲਈ ਹੈ। ਤੁਸੀਂ ਕਿਸੇ ਵੀ ਫੈਕਲਟੀ ਨੂੰ ਫੋਨ ਕਰਕੇ ਕੋਈ ਵੀ ਫਰਦਰ ਗਾਈਡੈਂਸ ਸੀਕ ਕਰਨੀ ਹੈ, ਉਹਨੂੰ ਕਰ ਸਕਦੇ ਹੋ। ਐਂਡ ਬਿਲੀਵ ਮੀ, ਕੋਈ ਵੀ ਫੈਕਲਟੀ ਤੁਹਾਨੂੰ ਗਲਤ ਗਾਈਡ ਨਹੀਂ ਕਰੇਗਾ, ਚਾਹੇ ਅਜ਼ਮਾ ਕੇ ਦੇਖ ਲਓ। ਕੱਲ ਸਵੇਰੇ ਮਿਲਦੇ ਹਾਂ ਜੀ 10:30 ਵਜੇ। ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਦਾ roll number ਇਸ ਲਿਸਟ ਵਿੱਚ ਆਇਆ ਹੈ। ਮੇਨਸ ਦੀ ਪ੍ਰੈਪਰੇਸ਼ਨ ਲਈ ਇੱਥੇ ਕਾਲ ਕਰੋ, ਪ੍ਰੋਪਰ strategy ਬਣਾਵਾਂਗੇ। ਜੇ ਨਹੀਂ ਆਇਆ ਤਾਂ ਵੀ ਇੱਥੇ ਕਾਲ ਕਰ ਸਕਦੇ ਹੋ ਕਿ ਸਰ ਨੈਕਸਟ ਟਾਈਮ ਕਿੱਦਾਂ ਕਰੀਏ। ਠੀਕ ਹੈ ਜੀ। ਸੋ ਉਮੀਦ ਕਰਦਾ ਕਿ ਬਈ ਤੁਸੀਂ ਇਸ ਸੈਸ਼ਨ ਨੂੰ ਦੇਖ ਕੇ ਥੋੜਾ ਮੋਟੀਵੇਟਿਡ ਤੇ ਹੋਏ ਹੀ ਹੋਵੋਗੇ। ਕੱਲ ਸਵੇਰੇ ਮਿਲਦੇ ਹਾਂ 10:30 ਵਜੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।